ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬੀ ਵਿਰਸਾ ਐਂਡ ਪੰਜਾਬੀ ਕੁਕਿੰਗ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਗੋਭੀ ਤੇ ਗਾਜਰ ਦਾ ਖੱਟਾ ਮਿੱਠਾ ਅਚਾਰ, ਜੋ ਕਿ ਬਣ ਕੇ ਬਹੁਤ ਜ਼ਿਆਦਾ ਵਧੀਆ ਤਿਆਰ ਹੁੰਦਾ ਹੈ। ਗੋਭੀ ਗਾਜਰ ਦਾ ਅਚਾਰ ਬਣਾਉਣ ਲਈ ਮੈਂ ਲਿੱਤੇ ਆ ਇੱਕ ਫੁੱਲ ਗੋਭੀ ਦਾ ਤੇ ਅੱਧਾ ਕਿਲੋ ਗਾਜਰਾਂ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਉਬਾਲ ਕੇ ਇੱਕ ਦੋ ਮਿੰਟ ਲਈ ਗਰਮ ਪਾਣੀ ਵਿੱਚ ਉਬਾਲ ਕੇ ਉਹਦੇ ਵਿੱਚ ਇੱਕ ਚਮਚ ਹਲਦੀ ਦਾ ਤੇ ਇੱਕ ਚਮਚ ਨਮਕ ਦਾ ਪਾ ਕੇ ਇਹਨੂੰ ਉਬਾਲ ਲਿਆ ਸੀਗਾ ਤੇ ਫਿਰ ਇਹਨੂੰ ਇੱਕ ਦਿਨ ਦੀ ਧੁੱਪ ਵਿੱਚ ਸੁਕਾ ਲਿਆ ਸੀਗਾ, ਤਾਂ ਕਿ ਜੋ ਇਹਦੇ ਵਿੱਚ ਪਾਣੀ ਹੈ ਉਹ ਸਾਰਾ ਨਿਕਲ ਜਾਵੇ। ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ। ਜੇ ਇਹਦੇ ਵਿੱਚ ਪਾਣੀ ਰਹਿ ਗਿਆ ਤਾਂ ਸਾਡਾ ਜਿਹੜਾ ਅਚਾਰ ਹੈ ਉਹ ਜਲਦੀ ਖਰਾਬ ਹੋ ਜਾਊਗਾ। ਇਸ ਲਈ ਸਾਨੂੰ ਇਹਨੂੰ ਸੁਕਾਉਣਾ ਜ਼ਰੂਰੀ ਹੈ। ਇਹਦੇ ਵਿੱਚ ਪਾਉਣ ਲਈ ਅਸੀਂ ਲਿੱਤੇ ਦੋ ਬੜੇ ਚਮਚ ਅਦਰਕ ਕੁੱਟਿਆ ਹੋਇਆ, ਦੋ ਚਮਚ ਲਸਣ, ਇਹ ਵੀ ਕੁੱਟਿਆ ਹੋਇਆ, ਇਹ ਮੈਂ ਕੁੰਡੀ ਵਿੱਚ ਕੁੱਟਿਆ ਹੋਇਆ ਆ। ਇਹਨੂੰ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਸੌ ਗ੍ਰਾਮ ਗੁੜ ਤੇ ਸਿਰਕਾ। ਤੇ ਸੁੱਕੇ ਮਸਾਲੇ ਲਿੱਤੇ ਆ ਅਸੀਂ ਤਿੰਨ ਤੋਂ ਚਾਰ ਵੱਡੀ ਇਲਾਇਚੀ, ਦੋ ਤੋਂ ਤਿੰਨ ਟੁਕੜੇ ਦਾਲਚੀਨੀ ਦੇ, ਸੱਤ ਤੋਂ ਅੱਠ ਲੌਂਗ, ਕਾਲੀਆਂ ਮਿਰਚਾਂ, ਇੱਕ ਚਮਚ ਸੌਂਫ ਤੇ ਦੋ ਚਮਚ ਜੀਰਾ। ਤੇ ਸੁੱਕੇ ਮਸਾਲੇ ਆ ਜਿਹੜੇ ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਚਲੋ ਪਹਿਲਾਂ ਜਿਹੜੇ ਜਿਹੜੇ ਸੁੱਕੇ ਮਸਾਲੇ ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰ ਲਾਂਗੇ। ਜਿਹੜੇ ਅਸੀਂ ਸੁੱਕੇ ਮਸਾਲੇ ਲਿੱਤੇ ਸੀ ਅਸੀਂ ਉਹਨਾਂ ਨੂੰ ਡਰਾਈ ਰੋਸਟ ਕਰ ਲਾਂਗੇ ਪਹਿਲਾਂ, ਤਾਂ ਕਿ ਜੋ ਇਹਦੇ ਵਿੱਚ ਨਮੀ ਹੁੰਦੀ ਹੈ ਉਹ ਖਤਮ ਹੋ ਸਕੇ। ਇਹਨਾਂ ਨੂੰ ਬਸ ਇੱਕ ਮਿੰਟ ਲਈ ਡਰਾਈ ਰੋਸਟ ਕਰਾਂਗੇ। ਸਾਡੇ ਮਸਾਲੇ ਡਰਾਈ ਰੋਸਟ ਹੋ ਚੁੱਕੇ ਆ। ਹੁਣ ਇਹਨਾਂ ਦਾ ਅਸੀਂ ਪਾਊਡਰ ਬਣਾ ਲਾਂਗੇ ਮਿਕਸੀ ਵਿੱਚ ਪਾ ਕੇ। ਹੁਣ ਅਸੀਂ ਗੈਸ ਤੇ ਕੜਾਹੀ ਰੱਖ ਲਾਂਗੇ, ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ ਤੇ ਉਹਦੇ ਵਿੱਚ ਅਸੀਂ ਪਾ ਦਾਂਗੇ ਸਰੋਂ ਦਾ ਤੇਲ। ਇਹ ਅਚਾਰ ਆ ਜਿਹੜਾ ਅਸੀਂ ਸਰੋਂ ਦੇ ਤੇਲ ਵਿੱਚ ਹੀ ਬਣਾਉਣਾ, ਕਿਉਂਕਿ ਸਰੋਂ ਦੇ ਤੇਲ ਨਾਲ ਹੀ ਇਹਦਾ ਵਧੀਆ ਟੇਸਟ ਆਉਂਦਾ ਸੀ, ਹੋਰ ਕੋਈ ਰਿਫਾਈਨਡ ਆਇਲ ਯੂਜ਼ ਨਹੀਂ ਕਰਨਾ। ਇਹਨੂੰ ਅਸੀਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਸਾਡਾ ਤੇਲ ਹੈ ਬਿਲਕੁਲ ਗਰਮ ਹੋ ਚੁੱਕਿਆ, ਦੇਖੋ। ਇਹਦੇ ਵਿੱਚ ਅਸੀਂ ਹੁਣ ਪਾ ਦਾਂਗੇ ਆਪਣਾ ਲਸਣ ਦਾ ਪੇਸਟ। ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਹੁਣ ਸਾਡਾ ਲਸਣ ਭੁੱਜ ਚੁੱਕਿਆ, ਇਹਦੇ ਵਿੱਚ ਪਾ ਦਾਂਗੇ ਅਦਰਕ ਦਾ ਪੇਸਟ। ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ, ਕਿਉਂਕਿ ਜਿਹੜਾ ਸਾਡਾ ਅਦਰਕ ਹੈ ਉਹ ਕੜਾਹੀ ਨੂੰ ਲੱਗ ਜਾਂਦਾ ਆ, ਇਸ ਕਰਕੇ ਇਹਨੂੰ ਲਗਾਤਾਰ ਚਲਾਵਾਂਗੇ ਅਸੀਂ। ਸਾਡਾ ਅਦਰਕ ਤੇ ਲਸਣ ਹੈ ਬਿਲਕੁਲ ਭੁੰਨ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਅਸੀਂ ਪਹਿਲਾਂ ਗੁੜ ਅਤੇ ਸਿਰਕਾ ਪਾ ਦਾਂਗੇ। ਗੁੜ ਨੂੰ ਮੈਂ ਸਿਰਕੇ ਵਿੱਚ ਮਿਕਸ ਕਰ ਲਿਆ ਸੀ ਤਾਂ ਕਿ ਥੋੜ੍ਹਾ ਜਿਹਾ ਨਰਮ ਹੋ ਸਕੇ। ਇਹਨੂੰ ਹੁਣ ਦੋ ਤੋਂ ਤਿੰਨ ਮਿੰਟ ਲਈ ਅਸੀਂ ਪਕਾਵਾਂਗੇ ਹੁਣ ਚੰਗੀ ਤਰ੍ਹਾਂ।
ਅਦਰਕ ਲਸਣ ਹੈ ਜਿਹੜਾ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਆ। ਦੇਖੋ, ਸਾਡਾ ਜਿਹੜਾ ਗੁੜ ਹੈ ਬਿਲਕੁਲ ਮੈਲਟ ਹੋ ਚੁੱਕਿਆ, ਹੁਣ ਪੱਕਣਾ ਸ਼ੁਰੂ ਹੋ ਗਿਆ ਹੈ। ਇਹਦੇ ਨਾਲ ਹੀ ਅਸੀਂ ਜਿਹੜੇ ਅਸੀਂ ਡਰਾਈ ਰੋਸਟ ਮਸਾਲੇ ਲਿੱਤੇ ਸੀਗੇ ਨਾ, ਉਹ ਵੀ ਪਾ ਦਾਂਗੇ, ਉਹਨਾਂ ਦਾ ਪਾਊਡਰ ਬਣਾ ਕੇ ਪਾ ਦਾਂਗੇ। ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਤੇ ਨਾਲ ਹੀ ਆਪਣੇ ਬਾਕੀ ਮਸਾਲੇ ਵੀ ਐਡ ਕਰ ਦਾਂਗੇ ਇਹਦੇ ਵਿੱਚ। ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਦਾ ਤੇ ਇੱਕ ਚਮਚ ਦੇਗੀ ਮਿਰਚ, ਤੇ ਨਮਕ ਹੈ ਜਿਹੜਾ ਅਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਵਾਂਗੇ, ਦੋ ਚਮਚ ਨਮਕ ਦੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਪੱਕਣ ਦੇਵਾਂਗੇ ਦੋ ਤਿੰਨ ਮਿੰਟ ਲਈ। ਇਹਦੇ ਵਿੱਚ ਅਸੀਂ ਹਲਦੀ ਨਹੀਂ ਐਡ ਕਰਨੀ। ਮੈਂ ਜਦੋਂ ਗੋਭੀ ਤੇ ਗਾਜਰ ਨੂੰ ਉਬਾਲਿਆ ਸੀਗਾ ਪਾਣੀ ਵਿੱਚ, ਉਦੋਂ ਐਡ ਕਰ ਲਈ ਸੀ ਹਲਦੀ, ਕਿਉਂਕਿ ਜਦੋਂ ਜੇ ਅਸੀਂ ਇਸ ਟਾਈਮ ਹਲਦੀ ਪਾਵਾਂਗੇ, ਜਦੋਂ ਅਸੀਂ ਖਾਂਦੇ ਹਾਂ ਅਚਾਰ ਨੂੰ, ਤਾਂ ਸਾਡੇ ਹੱਥਾਂ ਨੂੰ ਬਿਲਕੁਲ ਹਲਦੀ ਲੱਗ ਜਾਂਦੀ ਆ। ਇਸ ਕਰਕੇ ਅਸੀਂ ਉਬਾਲਦੇ ਟਾਈਮ ਹੀ ਹਲਦੀ ਪਾ ਲੈਣੀ ਆ ਆਪਣੀ। ਇਹਦੇ ਵਿੱਚ ਅਸੀਂ ਇੱਕ ਚਮਚ ਅਜਵਾਇਣ ਦਾ ਵੀ ਐਡ ਕਰਾਂਗੇ, ਕਿਉਂਕਿ ਅਜਵਾਇਣ ਪਾਉਣ ਨਾਲ ਜਿਹੜਾ ਸਾਡਾ ਅਚਾਰ ਆ ਉਹ ਹਜ਼ਮ ਹੋ ਜਾਂਦਾ ਖਾਣ ਨਾਲ। ਮਿਕਸ ਕਰ ਲਾਂਗੇ ਇਹਨੂੰ। ਹੁਣ ਚਲਾਉਂਦੇ ਹੋਏ ਲਗਾਤਾਰ ਤਿੰਨ ਚਾਰ ਮਿੰਟ ਲਈ ਪਕਾਵਾਂਗੇ ਚੰਗੀ ਤਰ੍ਹਾਂ। ਦੇਖੋ, ਜਿਹੜੇ ਸਾਡੇ ਮਸਾਲੇ ਆ ਬਿਲਕੁਲ ਪੱਕ ਚੁੱਕੇ ਆ, ਇਹ ਤੋਂ ਜ਼ਿਆਦਾ ਅਸੀਂ ਨਹੀਂ ਪਕਾਣੇ। ਹੁਣ ਇਹਦੇ ਵਿੱਚ ਅਸੀਂ ਆਪਣੀ ਗੋਭੀ ਤੇ ਗਾਜਰ ਐਡ ਕਰ ਦਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਨੂੰ ਅਸੀਂ ਬਸ ਦੋ ਮਿੰਟ ਲਈ ਹੋਰ ਸੇਕ ਲਵਾਵਾਂਗੇ, ਜ਼ਿਆਦਾ ਨਹੀਂ ਲਗਵਾਉਣਾ ਅਸੀਂ ਸੇਕ ਇਹਨੂੰ। ਲੋ ਜੀ, ਸਾਡਾ ਗੋਭੀ ਤੇ ਗਾਜਰ ਦਾ ਤਿਆਰ ਹੋ ਗਿਆ ਅਚਾਰ। ਹੁਣ ਇਹਨੂੰ ਗੈਸ ਬੰਦ ਕਰਕੇ ਕੜਾਹੀ ਨੂੰ ਹੇਠ ਉਤਾਰ ਲਾਂਗੇ। ਲੋ ਜੀ, ਸਾਡਾ ਗੋਭੀ ਗਾਜਰ ਦਾ ਮਿਕਸ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ ਘਰੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀਸ ਕਿਵੇਂ ਦੀ ਲੱਗੀਆਂ। ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗਦੀ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਚਾਰ ਬਣਾਉਂਦੇ ਸਮੇਂ ਬਸ ਦੋ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਸਾਡੀ ਗੋਭੀ ਅਤੇ ਗਾਜਰ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਤੇ ਜਦੋਂ ਅਚਾਰ ਬਣ ਜਾਏ ਤਾਂ ਇਹਨੂੰ ਬਿਲਕੁਲ ਸੁੱਕੇ ਕੰਟੇਨਰ ਵਿੱਚ ਪਾ ਕੇ ਰੱਖਣਾ। ਅਸੀਂ ਬਾਹਰ ਰੱਖ ਕੇ ਇਹਨੂੰ ਦਸ ਤੋਂ ਪੰਦਰਾਂ ਦਿਨ ਖਾ ਸਕਦੇ ਹਾਂ। ਜੇ ਤੁਸੀਂ ਜ਼ਿਆਦਾ ਦੇਰ ਸਟੋਰ ਕਰਨਾ ਚਾਹੁੰਦੇ ਹੋ ਤਾਂ ਇਹਨੂੰ ਫਰਿੱਜ ਵਿੱਚ ਰੱਖ ਸਕਦੇ ਇੱਕ ਤੋਂ ਦੋ ਮਹੀਨੇ ਲਈ। ਚਲੋ ਜੀ, ਹੁਣ ਮਿਲਦੇ ਆ ਕਿਸੇ ਹੋਰ ਰੈਸਪੀਜ਼ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।